ਮਸਲਾ ਹੈ ਗੁਰੂ ਬਜ਼ਾਰ ਬਾਬਾ ਬਕਾਲਾ ਸਾਹਿਬ ਦਾ। ਇਸ ਮਸਲੇ ਦੇ ਵਿੱਚ ਇੱਕ ਨਾਮ ਜਿਹੜਾ ਸਾਹਮਣੇ ਉੱਭਰ ਕੇ ਆਉਂਦਾ ਹੈ, ਉਹ ਹੈ ਸਰਦਾਰ ਬਲਕਾਰ ਸਿੰਘ ਜੀ ਬੱਲਾ, ਜਿਨ੍ਹਾਂ ਨੇ ਹੌਲੀ ਹੌਲੀ ਜਿਵੇਂ ਜਿਵੇਂ ਇਸ ਵੀਰ ਨੇ ਬਾਬਾ ਬਕਾਲਾ ਮੇਨ ਬਾਜ਼ਾਰ ਦਾ ਵਿਕਾਸ ਕਰਵਾਇਆ, ਚਾਹੇ ਡੀਸੀ ਅਫਸਰ ਰਾਹੀਂ ਕਰਵਾਇਆ ਹੋਵੇ, ਚਾਹੇ ਅਦਾਲਤਾਂ ਕੋਰਟਾਂ ਦੇ ਵਿੱਚ ਧੱਕੇ ਖਾ ਖਾ ਕੇ ਜਿਹੜਾ ਸੀ ਇਸ ਦਾ ਵਿਕਾਸ ਕਰਾਇਆ। ਪਹਿਲਾਂ ਜੋ ਬਾਜ਼ਾਰ ਸੀ ਬਹੁਤ ਛੋਟਾ ਸੀ, ਫਿਰ 30 ਫੁੱਟ ਇਹਦੀ ਚੌੜਾਈ ਹੋਈ ਮੇਨ ਬਾਜ਼ਾਰ ਜੋ ਬੱਸ ਅੱਡੇ ਤੋਂ ਬਾਬਾ ਬਕਾਲਾ ਗੁਰਦੁਆਰਾ ਸਾਹਿਬ ਨੂੰ ਆਉਂਦਾ ਨੌਵੀਂ ਪਾਤਸ਼ਾਹੀ ਨੂੰ। 30 ਫੁੱਟ ਤੋਂ ਸਾਰੇ ਬਾਜ਼ਾਰ ਨੂੰ ਢਵਾਉਣ ਦੇ ਵਿੱਚ ਜਿਹੜੀ ਮੁੱਖ ਭੂਮਿਕਾ ਕਹਿ ਸਕਦੇ ਹੋ ਬਲਕਾਰ ਸਿੰਘ ਜੀ ਬੱਲਾ ਭਾਜੀ ਦੀ ਸੀ, ਜਿਨ੍ਹਾਂ ਕੋਰਟ ਦੇ ਵਿੱਚ ਰਿਟ ਪਾਈ ਕਿ ਗੁਰੂ ਬਾਜ਼ਾਰ ਜਿਹੜਾ ਚੌੜਾਈ ਬਿਲਕੁਲ ਥੋੜ੍ਹੀ ਹੈ, ਇਹਦੇ ਨਾਲ ਜਿਹੜਾ ਹੈ ਸੰਗਤਾਂ ਨੂੰ ਆਵਾਜਾਈ ਦੇ ਵਿੱਚ ਮੁਸ਼ਕਲ ਹੁੰਦੀ, ਕਿਉਂਕਿ ਮੱਸਿਆ ਲਾ ਲਓ, ਪੁੰਨਿਆ ਹੋਵੇ, ਐਤਵਾਰ ਹੋਣ ਜਾਂ ਸਾਲਾਨਾ ਜੋੜ ਮੇਲੇ ਹੋਣ, ਗੁਰੂ ਪੁਰਬ ਹੋਣ, ਜਿਹਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੀ ਆਮਦ ਹੁੰਦੀ ਤੇ ਸੰਗਤਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ। ਤੇ ਮੈਨੂੰ ਬੜੀ ਹੈਰਾਨਗੀ ਹੁੰਦੀ, ਕੋਲੋਂ ਪੈਸੇ ਲਾ ਕੇ, ਲੱਖਾਂ ਰੁਪਈਏ ਕੋਲੋਂ ਲਾ ਕੇ ਇਸ ਵੀਰ ਨੇ ਗੁਰੂ ਬਜ਼ਾਰ ਬਾਬਾ ਬਕਾਲਾ ਸਾਹਿਬ ਦੀ ਲੰਬਾਈ 30 ਤੋਂ 55 ਫੁੱਟ ਦੇ ਉੱਪਰ ਹੁਣ ਕਰਵਾਈ। ਅੱਜ ਦੀ ਜਿਹੜੀ ਡੇਟ ਦੇ ਵਿੱਚ ਚੌੜਾਈ ਹੈ ਮੇਨ ਬਾਜ਼ਾਰ ਦੀ, ਉਹ ਦੱਸਣ ਦੇ ਮੁਤਾਬਕ 54-55 ਫੁੱਟ ਚੌੜਾਈ ਹੈ। ਹੁਣ ਮੁਸ਼ਕਲ ਇਹ ਆ ਰਹੀ ਕਿ ਬਾਜ਼ਾਰ ਦੇ ਵਿੱਚ ਗੱਡੀਆਂ ਲੱਗ ਰਹੀਆਂ। ਇਸ ਵੀਰ ਨੇ ਬਾਬਾ ਬਕਾਲਾ ਸਾਹਿਬ ਦੇ ਬਾਜ਼ਾਰ ਦੀ ਜਿਹੜੇ ਨਜਾਇਜ਼ ਕਬਜ਼ੇ ਸੀ, ਉਹਨਾਂ ਨੂੰ ਹਟਾਉਣ ਵਾਸਤੇ ਰਿਟ ਹਾਈ ਕੋਰਟ ਫਿਰ ਪਾਈ ਹੈ। 2-2.5 ਲੱਖ ਰੁਪਈਆ, 3 ਲੱਖ ਰੁਪਈਆ ਖਰਚਾ ਜਿਹੜਾ ਵੀਰ ਦਾ ਹੁਣ ਵੀ ਆ ਚੁੱਕਾ ਹੈ। ਤਾਂ ਮੈਨੂੰ ਹੈਰਾਨਗੀ ਇਸ ਗੱਲ ਦੀ ਹੁੰਦੀ ਹੈ ਕਿ ਬਾਬਾ ਬਕਾਲਾ ਸਾਹਿਬ ਮੇਨ ਬਾਜ਼ਾਰ ਦੇ ਵਿੱਚ ਉਸ ਵੀਰ ਦੀ ਆਪਣੀ ਵੀ ਦੁਕਾਨ ਹੈ, ਬਲਕਾਰ ਸਿੰਘ ਜੀ ਬੱਲਾ ਜੀ ਦੀ। ਜੋ ਬਾਜ਼ਾਰ ਦੇ ਉੱਤੇ ਪ੍ਰਭਾਵ ਪੈਂਦੇ ਨੇ ਰਿਟ ਪਾਉਣ ਦੇ ਜਾਂ ਉਹਨੂੰ ਤੋੜਨ ਦੇ, ਖੁੱਲ੍ਹਾ ਕਰਨ ਦੇ, ਨਜਾਇਜ਼ ਕਬਜ਼ੇ ਹਟਾਉਣ ਦੇ, ਉਹਦੇ ਵਿੱਚ ਇਹਦੀ ਆਪਣੀ ਦੁਕਾਨ ਵੀ ਆਉਂਦੀ ਹੈ। ਤੇ ਵਿਚਾਰ ਦੇ ਵਿੱਚ ਮੈਂ ਬੜਾ ਹੈਰਾਨ ਹਾਂ, ਪਿਛਲੇ ਸਮੇਂ ਤੋਂ ਮੈਂ ਜੋ ਸੁਣ ਰਿਹਾ ਕਿ ਜਿਹੜੇ ਕੋਈ ਚੌਧਰੀ ਨੇ ਸਾਡੇ ਬਾਬਾ ਬਕਾਲਾ ਸਾਹਿਬ ਦੇ, ਇਸ ਵੀਰ ਨੂੰ ਗਾਲਾਂ ਤੱਕ ਦੇ ਦਿੱਤੀਆਂ ਨੇ ਮੂੰਹ ਤੇ ਜਾ ਕੇ। ਗਾਲਾਂ ਵੀ ਇੰਨੀਆਂ ਗਲਤ, ਧੀਆਂ ਦੀਆਂ ਗਾਲਾਂ। ਧੀਆਂ ਜਿਹੜੀਆਂ ਬਾਪ ਦੇ ਸਿਰ ਦੀਆਂ ਤਾਜ ਹੁੰਦੀਆਂ ਨੇ ਤੇ ਧੀ ਜਿਹੜੀ ਹੈ ਉਹ ਪਿੰਡ ਦੀ ਇੱਜ਼ਤ ਮਾਣ ਮਰਿਆਦਾ ਵੀ ਹੁੰਦੀ ਹੈ ਜੇ ਸਮਝਿਆ ਜਾਵੇ। ਤੇ ਸਾਡੇ ਜਿਹੜੇ ਲੋਕ ਨੇ, ਉਹਨਾਂ ਨੇ ਧੀਆਂ ਦੀਆਂ, ਭੈਣਾਂ ਦੀਆਂ ਗਾਲਾਂ ਜਿਹੜੀਆਂ ਨੇ ਬਾਜ਼ਾਰ ਦੇ ਵਿੱਚ ਬਲਕਾਰ ਸਿੰਘ ਜੀ ਬੱਲਾ ਨੂੰ ਕੱਢੀਆਂ ਤੇ ਨਾਲ ਨਾਲ ਇਹ ਅਨਾਉਂਸਮੈਂਟ ਵੀ ਕਰਾਤੀ ਬਾਜ਼ਾਰ ਦੇ ਵਿੱਚ, ਪਿੰਡ ਦੇ ਵਿੱਚ ਕਿ ਜੇ ਇਹ ਵੀਰ ਕਿਤਿਓਂ ਸੌਦਾ ਲੈਂਦਾ ਮਿਲ ਜੇ ਤੇ ਇਹਨੂੰ ਬਾਜ਼ਾਰ ਦੇ ਵਿੱਚੋਂ ਸੌਦਾ ਨਹੀਂ ਦੇਣਾ, ਇਹਦਾ ਬਾਈਕਾਟ ਵੀ ਕਰਨਾ। ਹੁਣ ਵੀ ਇੱਕ ਦੋ ਵੀਰਾਂ ਨੇ ਕਰਕੇ ਪਾਇਆ।
ਤੇ ਬਾਜ਼ਾਰ ਦੇ ਵੀਰਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਬਾਜ਼ਾਰ ਦੇ ਵਿੱਚ ਸਾਡੀਆਂ ਦੁਕਾਨਾਂ ਨੇ, ਬੜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਸਾਡੇ ਤੇ, ਪਰ ਘਾਟ ਸਾਡੇ ਵਿੱਚ ਇਹ ਹੈ ਕਿ ਇਹ ਵੀਰ ਬਾਜ਼ਾਰ ਦੇ ਵਿੱਚ ਹੈ, ਜੇ ਕਿਸੇ ਨੂੰ ਊਣਤਾਈ ਲੱਗਦੀ ਕਿਸੇ ਗੱਲ ਦੇ ਵਿੱਚ ਤੇ 10 ਮਨੁੱਖ ਲੈ ਕੇ ਇਸ ਵੀਰ ਦੇ ਕੋਲ ਚਲੇ ਜਾਓ ਜਾਂ ਇਹਨੂੰ ਸੱਦ ਲਓ ਆਪਣੀ ਦੁਕਾਨ ਤੇ ਬਲਕਾਰ ਸਿੰਘ ਜੀ ਨੂੰ, ਤੇ ਆਪਣੇ ਜੋ ਗਿਲੇ ਸ਼ਿਕਵੇ ਨੇ ਉਹਨਾਂ ਨੂੰ ਕੱਢੋ ਤੇ ਏਕਤਾ ਇਤਫਾਕ ਨਾਲ ਤੁਰੋ। ਪਰ ਬਾਜ਼ਾਰ ਵਾਲੇ ਆਪ ਨਹੀਂ ਤੁਰਨਾ, ਉਹ ਬੰਦੇ ਲੈ ਕੇ ਆਉਣੇ ਨੇ ਜਿਨ੍ਹਾਂ ਬੰਦਿਆਂ ਨੇ ਹੋਰ ਪਾੜ ਵਧਾਉਣਾ ਹੈ। ਤੇ ਬਲਕਾਰ ਸਿੰਘ ਜੀ ਬੱਲਾ, ਜਿਨ੍ਹਾਂ ਨੇ ਹੁਣ ਵੀ ਰਿਟ ਪਾਈ ਹੈ ਤੇ ਕੋਲੋਂ ਖਰਚਾ ਲਾ ਕੇ ਵੀਰ ਕਹਿ ਰਿਹਾ ਕਿ ਨਜਾਇਜ਼ ਕਬਜ਼ੇ ਹਟਾ ਕੇ ਬਾਜ਼ਾਰ ਨੂੰ ਖੁੱਲ੍ਹਾ ਕਰੋ, ਬਾਜ਼ਾਰ ਨੂੰ ਸੋਹਣਾ ਬਣਾਓ। ਤੇ ਮੈਂ ਸੁਣਿਆ ਕਿ ਡੀਸੀ ਸਾਹਿਬ ਨੇ 50 ਕੁ ਲੱਖ ਰੁਪਈਏ ਦੀ ਜਿਹੜੀ ਗ੍ਰਾਂਟ ਜਿਹੜੀ ਕਮੇਟੀ ਨੂੰ ਦਿੱਤੀ ਹੈ, ਚਲੋ ਵੱਧ ਘੱਟ ਹੋ ਸਕਦੀ ਹੈ, ਦਿੱਤੀ ਹੈ ਕਿ ਬਾਜ਼ਾਰ ਦਾ ਸੁੰਦਰੀਕਰਨ ਕੀਤਾ ਜਾਵੇ। ਹਾਈ ਕੋਰਟ ਤੋਂ ਆਰਡਰ ਆ ਰਹੇ ਨੇ ਕਿ ਬਾਜ਼ਾਰ ਦਾ ਸੁੰਦਰੀਕਰਨ ਕਰੋ ਤੇ ਨਜਾਇਜ਼ ਕਬਜ਼ੇ ਹਟਾਓ। ਇਹਦੇ ਵਿੱਚ ਹੁਣ ਬੁਰਾ ਕੀ ਹੈ? ਪਰ ਜਿਹੜੇ ਆਪਣੇ ਨਿੱਜੀ ਲਾਭ ਲਈ ਬੰਦੇ ਅੱਗੇ ਲੱਗੇ ਨੇ, ਮੈਨੂੰ ਪਤਾ ਲੱਗਾ ਹੈ ਇਹ ਵੀਰ ਆਪਣੇ ਕੋਲੋਂ ਖਰਚਾ ਕਰ ਰਿਹਾ ਬਲਕਾਰ ਸਿੰਘ, ਤੇ ਦੂਸਰੇ ਪਾਸੇ ਜਿਹੜੇ ਆਗੂ ਲੱਗੇ ਨੇ ਉਹਨਾਂ ਬਾਜ਼ਾਰ ਦੇ ਵਿੱਚੋਂ ਉਗਰਾਹੀ ਕੀਤੀ ਹੈ ਹਜ਼ਾਰ ਹਜ਼ਾਰ ਰੁਪਈਆ। ਤੇ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਜੇ ਬਲਕਾਰ ਸਿੰਘ ਕੋਲੋਂ ਖਰਚਾ ਲਾ ਕੇ ਗੁਰੂ ਬਜ਼ਾਰ ਬਾਬਾ ਬਕਾਲਾ ਸਾਹਿਬ ਦੇ ਵਿਕਾਸ ਲਈ ਅੱਗੇ ਆਉਂਦਾ ਹੈ, ਤੇ ਜਿਹੜੀ ਸਰਕਾਰ ਫਿਰ ਪੈਸੇ ਦਿੰਦੀ ਹੈ, ਕਿਉਂਕਿ ਬਾਜ਼ਾਰ ਪਿੱਛੇ ਜਿਹੇ ਢੱਠਿਆ ਵੀ ਸੀ, ਢਾਹੀਆਂ ਗਈਆਂ ਦੁਕਾਨਾਂ, ਉਹਨਾਂ ਨੂੰ ਪਿੱਛੇ ਪਿੱਛੇ ਕਰਨ ਵਾਸਤੇ, ਬਾਜ਼ਾਰ ਨੂੰ ਖੁੱਲ੍ਹਾ ਕਰਨ ਵਾਸਤੇ ਉਸ ਵਕਤ ਸਾਰਿਆਂ ਨੇ, ਦੁਕਾਨਾਂ ਦੇ ਮਾਲਕਾਂ ਨੇ ਜਾਂ ਜੋ ਕਿਰਾਏਦਾਰ ਜਾਂ ਜਿਵੇਂ ਵੀ ਸਾਰਿਆਂ ਨੂੰ ਪੈਸੇ ਮਿਲੇ, ਤੇ ਉਹ ਪੈਸੇ ਫੜਨ ਵੇਲੇ ਨਹੀਂ ਅਸੀਂ ਬਲਕਾਰ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਇਹ ਕੰਮ ਕਿਉਂ ਕੀਤਾ, ਅਸੀਂ ਪੈਸਾ ਨਹੀਂ ਲੈਣਾ। ਸਾਰੇ ਹੀ ਬਾਜ਼ਾਰ ਦੇ ਮਾਲਕਾਂ ਨੇ, ਦੁਕਾਨਾਂ ਦਿਆਂ ਨੇ ਪੈਸੇ ਵੀ ਲਏ ਨੇ ਤੇ ਲਾਭ ਵੀ ਹੋਇਆ ਹੈ, ਤੇ ਪਿੱਛੇ ਦੁਕਾਨਾਂ ਅੱਜ ਬਾਜ਼ਾਰ ਨੂੰ ਫਾਇਦਾ ਹੋ ਰਿਹਾ ਹੈ। ਹੁਣ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਏਕਤਾ ਇਤਫਾਕ ਦੇ ਨਾਲ ਸਾਰੇ ਬਾਜ਼ਾਰ ਦੇ ਵੀਰ ਮਿਲ ਕੇ ਇਸ ਵੀਰ ਨਾਲ ਮਿਲੋ। ਇਹਦੀ ਵੀ ਦੁਕਾਨ, ਉਹੋ ਹੀ ਰੂਲ ਇਹਦੀ ਦੁਕਾਨ ਤੇ ਵੀ ਲਾਗੂ ਹੈ, ਬਲਕਾਰ ਸਿੰਘ ਦੀ ਦੁਕਾਨ ਤੇ ਵੀ ਉਹ ਰੂਲ ਲਾਗੂ ਹੈ ਜੋ ਦੂਜਿਆਂ ਤੇ ਹੈ। ਰਹੀ ਗੱਲ ਛੱਪਰੇ ਲਾਉਣ ਦੀ, ਉਹ ਇਹ ਵੀਰ ਨਾ ਨਹੀਂ ਕਰ ਰਿਹਾ ਬਲਕਾਰ ਸਿੰਘ, ਤੁਸੀਂ ਆਪਸ ਵਿੱਚ ਮਿਲ ਬੈਠ ਕੇ ਇੱਕੋ ਜਿਹੀ ਚੌੜਾਈ ਲੰਬਾਈ ਵਾਲੇ ਛੱਪਰੇ ਜਿਹੜੇ ਉਹ ਲਾਓ। ਇਹ ਤੇ ਆ ਸਾਡੇ ਆਰਥਿਕ ਤੇ ਸਮਾਜਿਕ ਜਿਹੜੇ ਮੁੱਦੇ। ਪਰ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਜਿਹੜੇ ਬੰਦੇ ਧੀਆਂ ਦੀਆਂ ਗਾਲਾਂ ਕੱਢਦੇ ਨੇ ਔਰ ਜੋ ਮੂੰਹ ਚ ਆਉਂਦਾ ਹੈ ਬੋਲੀ ਜਾਂਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੀ ਥੋੜ੍ਹਾ ਜਿਹਾ ਭਲਾ ਗੁਜ਼ਾਰੋ ਪਿੰਡ ਦੇ ਉੱਤੇ। ਇਹ ਨਗਰ ਇਹ ਬਾਬਾ ਬਕਾਲਾ ਸਾਹਿਬ, ਸੋ ਗਲਤੀਆਂ ਭੁੱਲਾਂ ਸਾਰਿਆਂ ਕੋਲ ਹੋ ਜਾਂਦੀਆਂ ਨੇ, ਪਰ ਇਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਨਗਰ ਹੈ। ਜੇ ਅਸੀਂ ਉਗਰਾਹੀਆਂ ਕਰਕੇ ਮੁੱਦੇ ਲੜਨੇ, ਫਿਰ ਸਾਨੂੰ ਆਗੂ ਬਣਨ ਦੀ ਕੀ ਜ਼ਰੂਰਤ ਹੈ?
ਅਸੀਂ ਉਹ ਵੇਖੀਏ ਕਿ ਇੱਕ ਵੀਰ ਆਪਣੇ ਕੋਲੋਂ ਪੈਸੇ ਲਾ ਕੇ ਲੱਖਾਂ ਰੁਪਈਏ ਬਾਜ਼ਾਰ ਦੇ ਸੁੰਦਰੀਕਰਨ ਵਾਸਤੇ ਰੌਲਾ ਪਾ ਰਿਹਾ, ਦਿਨ ਰਾਤ ਮਿਹਨਤ ਕੀਤੀ ਹੈ ਔਰ ਸਾਲਾਂ ਬੱਧੀ ਮਿਹਨਤ ਹੈ, ਕਈ ਸਾਲਾਂ ਤੋਂ ਪਿਛਲੇ ਇਹ ਜਿਹੜਾ ਸਟਰਗਲ ਚੱਲ ਰਿਹਾ ਤੇ ਉਸ ਸਮੇਂ ਤੋਂ ਇਸ ਵੀਰ ਦਾ ਵਿਰੋਧ ਇੰਨਾ ਹੋ ਰਿਹਾ ਤੇ ਮੈਨੂੰ ਹੈਰਾਨਗੀ ਹੈ, ਵਿਰੋਧ ਕਰ ਕਿਹੜੇ ਮੁੱਦੇ ਤੇ ਰਹੇ ਆ। ਪਹਿਲਾਂ ਕਿਸੇ ਵੀ ਮਸਲੇ ਬਾਰੇ ਸਹੀ ਜਾਣਕਾਰੀ ਪ੍ਰਾਪਤ ਕਰੋ, ਕਾਗਜ਼ੀ ਵੀ ਤੇ ਮੌਖਿਕ ਵੀ, ਜਿਵੇਂ ਵੀ ਦਿਲ ਕਰਦਾ ਹੈ, ਸਹੀ ਜਾਣਕਾਰੀ, ਸਟੀਕ ਇਨਫੋਰਮੇਸ਼ਨ ਤੁਹਾਡੇ ਕੋਲ ਹੋਵੇ, ਫਿਰ ਉਸ ਬੰਦੇ ਦਾ ਵਿਰੋਧ ਕਰਨ ਵਾਸਤੇ ਤੁਰਿਆ ਕਰੀਏ। ਬਿਨਾਂ ਜਾਣਕਾਰੀ ਤੋਂ ਵਿਰੋਧ ਜਿਹੜਾ ਹੈ ਉਹ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦਾ ਹੈ। ਹੁਣ ਜਿਹੜੇ ਕਮੇਟੀ ਦੇ ਸੂਝਵਾਨ ਮੈਂਬਰ ਨੇ, ਮੁਖੀ ਨੇ, ਉਹ ਵੀ ਅੱਗੇ ਆਏ ਨੇ। ਕੁਲਵੰਤ ਸਿੰਘ ਜੀ ਰੰਧਾਵਾ ਜੀ, ਜੋ ਵਾਰਡ ਨੰਬਰ 4 ਤੋਂ MC ਨੇ, ਉਹਨਾਂ ਵੀ ਆਣ ਕੇ ਆਪਣੀ ਜਿਹੜੀ ਯੋਗ ਅਗਵਾਈ ਅੱਗੇ ਦਿੱਤੀ ਹੈ ਕਿ ਇਸ ਬਾਜ਼ਾਰ ਦਾ ਸੁੰਦਰੀਕਰਨ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਵੇ, ਤਾਂ ਕਿ ਦੂਰ ਦੁਰੇਡਿਓਂ ਆਈਆਂ ਹੋਈਆਂ ਸੰਗਤਾਂ ਇਹ ਵੇਖਣ ਕਿ ਕਿੰਨਾ ਸੋਹਣਾ ਬਾਜ਼ਾਰ ਹੈ। ਇੱਕੋ ਜਿਹੇ ਛਪਰੇ ਲਵਾਓ ਜਿੰਨਾ ਕੁ ਕਿਸੇ ਨੂੰ ਮਨਜ਼ੂਰੀ ਹੈ। ਪਰ ਹੁਣ ਇੱਕ ਰਿਟ ਹੋਰ ਪਈ ਹੈ ਕਿ ਉਹਦੇ ਵਿੱਚ ਇਹ ਜ਼ਿਕਰ ਕੀਤਾ ਕਿ ਅਸੀਂ ਮੇਨ ਬਾਜ਼ਾਰ ਬਾਬਾ ਬਕਾਲਾ ਦੇ ਵਸਨੀਕ ਹਾਂ, ਸਾਡੀਆਂ ਦੁਕਾਨਾਂ ਨੇ ਉੱਥੇ, ਅਸੀਂ ਇੰਨੀ ਤਰੀਕ ਤੱਕ ਛਪਰੇ ਲਵਾ ਦਿਆਂਗੇ, ਜਦੋਂ ਕਿ ਛਪਰੇ ਲਾਉਣ ਦਾ ਪਹਿਲਾਂ ਕਦੀ ਕੋਈ ਜ਼ਿਕਰ ਨਹੀਂ ਆਇਆ। ਸੋ ਬੇਨਤੀ ਹੈ, ਜਿਹੜੀ ਵੀ ਰਿਟ ਪਾਉਣੀ ਹੈ, ਜੋ ਵੀ ਲਿਖਣਾ, ਬੜਾ ਹੀ ਸੋਚ ਵਿਚਾਰ ਕੇ ਕੋਰਟ ਨੂੰ ਲਿਖਣਾ ਚਾਹੀਦਾ। ਜੇ ਛਪਰਿਆਂ ਵਾਲੀ ਜਿਹੜੀ ਰਿਟ ਹੈ ਔਰ ਐਪਲੀਕੇਸ਼ਨ ਜੇ ਖਾਰਜ ਕਰ ਦੇਵੇ ਕੋਰਟ, ਫੇਰ ਕਦੀ ਵੀ ਛਪਰਾ ਨਹੀਂ ਬਾਜ਼ਾਰ ਦੇ ਵਿੱਚ ਲੱਗ ਸਕਦਾ, ਕਿਉਂਕਿ ਕੋਰਟ ਦੇ ਆਰਡਰ ਹਾਈ ਕੋਰਟ ਦੇ ਬਹੁਤ ਸਖਤ ਨੇ। ਸੋ ਇਹ ਸੋਚ ਵਿਚਾਰ ਕੇ ਗੱਲ ਕੀਤੀ ਜਾਵੇ। ਕਿੰਨਾ ਸੋਹਣਾ ਬਾਜ਼ਾਰ ਲੱਗਦਾ ਹੈ ਜੇ ਇਸੇ ਬਾਜ਼ਾਰ ਦੇ ਵਿੱਚ ਫੁੱਲ ਬੂਟੇ ਵਿਚਕਾਰ ਲੱਗ ਜਾਣ, ਸੋਹਣੇ ਬੈਂਚ ਲੱਗ ਜਾਣ, ਸੋਹਣੀ ਹਰਿਆਵਲ ਹੋ ਜੇ, ਸੁੰਦਰਤਾ ਹੋਵੇ। ਹੋਰ ਵੀ ਸੇਵਾਦਾਰ ਆ ਕੇ ਕਹਿ ਰਹੇ ਕਿ ਅਸੀਂ ਦੁਨੀਆ ਦੇ ਫੁੱਲ ਲਿਆਣ ਕੇ ਇਸ ਮੇਨ ਬਾਜ਼ਾਰ ਬਾਬਾ ਬਕਾਲਾ ਸਾਹਿਬ ਦੇ ਵਿੱਚ ਲਵਾ ਦਿਆਂਗੇ, ਸਾਨੂੰ ਸੇਵਾ ਦਾ ਮੌਕਾ ਦਿਓ। ਪਰ ਤੁਸੀਂ ਆਪਸ ਵਿੱਚ ਗਾਲੀ ਗਲੋਚ ਗੰਦਾ ਕਰੋ ਤੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ 'ਚ ਬੰਦੇ ਦੀ ਹੇਠੀ ਕਰੋ, ਜਿਹੜਾ ਬੰਦਾ ਨਾਲ ਤੁਰਿਆ। ਪਿਛਲੀਆਂ ਪੰਚਾਇਤਾਂ ਨੇ ਇਸ ਬਾਜ਼ਾਰ ਨੂੰ ਖੁੱਲ੍ਹਾ ਕਰਨ ਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ। ਜੇ ਕਿਸੇ ਨੇ ਪਾਇਆ ਹੋਵੇ ਤੇ ਉਹ ਦੱਸ ਸਕਦਾ। ਜੇ ਇੱਕ ਮਨੁੱਖ ਅੱਗੇ ਲੱਗਾ ਤੇ ਉਹਦੀ ਇੱਜ਼ਤ ਕਰਨ ਦੀ ਜਿਹੜੀ ਜਗ੍ਹਾ ਅਸੀਂ ਉਹਦੀ ਬੇਇੱਜ਼ਤੀ, ਉਹਦੇ ਪਰਿਵਾਰਕ ਮੈਂਬਰਾਂ ਦੀ, ਮੈਨੂੰ ਸਮਝ ਨਹੀਂ ਆਉਂਦੀ ਕਿ ਪਰਿਵਾਰ ਤੱਕ ਕੀ ਲੈਣ ਜਾਂਦੇ ਹੋ ਤੁਸੀਂ। ਮਨੁੱਖ ਸਾਹਮਣੇ ਬਾਜ਼ਾਰ ਦੇ ਵਿੱਚ ਉਹਦੀ ਦੁਕਾਨ ਹੈ, ਬਾਜ਼ਾਰ ਦੇ ਵਿੱਚ ਮੌਜੂਦ ਹੋ ਤੁਸੀਂ, ਧੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ, ਪਤਾ ਨਹੀਂ ਕਿੱਥੋਂ ਤੱਕ ਤੁਹਾਡੇ ਪੱਲੇ ਹੈ ਹੀ ਕੁਝ ਨਹੀਂ, ਇੰਨੇ ਤੁਸੀਂ ਮੂਰਖ ਹੋ ਗਏ ਜੇ। ਇੱਕ ਮਨੁੱਖ ਨਾਲ ਦੂਸਰੇ ਮਨੁੱਖ ਦੀ ਗੱਲ ਚੱਲਦੀ ਹੈ, ਬਹੁਤ ਕਮਜ਼ੋਰ ਬੰਦਾ ਧੀਆਂ ਭੈਣਾਂ ਵੱਲ ਨੂੰ ਜਾਂਦਾ ਹੁੰਦਾ ਹੈ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਣੀ ਜ਼ਬਾਨ ਦੀ ਭਾਸ਼ਾ ਨੂੰ ਸਹੀ। ਗਿਲਾ ਸ਼ਿਕਵਾ ਤੇ ਉਹ ਬਾਬਾ ਬਕਾਲਾ ਸਾਹਿਬ ਦੇ ਮੇਨ ਬਾਜ਼ਾਰ ਦੇ ਵਿੱਚ ਹੀ ਹੈ। ਉਸ ਵੀਰ ਨੂੰ ਮਿਲ ਕੇ ਆਪਣੇ ਸ਼ੱਕ ਜਿਹੜੇ ਸੁਭਾਅ ਉਹ ਦੂਰ ਕਰੋ। ਜੇ ਸਹੀ ਕੋਈ ਕਾਨੂੰਨ ਦੀ ਤੱਕੜੀ ਤੋਲ ਰਿਹਾ ਬਾਜ਼ਾਰ ਦੇ ਵਿੱਚ, ਉਹਨੂੰ ਅਸੀਂ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ। ਸੋ ਮੇਰੀ ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।